ਮਾਈਕ ਲਾ।
ਮੈਂ ਕਹਿੰਦਾ ਬਾਹਰ ਕਰ ਲੈ। ਅੱਜ ਦੇ ਜਿਹੜੇ ਪ੍ਰੋਗਰਾਮ ਹੈਗੇ ਨੇ, ਕੀ ਪ੍ਰੋਗਰਾਮ ਹੈਗੇ, ਸਾਰੀ ਉਹਦੇ ਬਾਰੇ ਉੱਪਰ ਜਾਣਕਾਰੀ ਦਿਓ।
ਤੂੰ ਇੱਥੇ ਇੱਧਰ ਜਾਣਾ, ਇੱਧਰ ਆ।
ਅੱਜ ਸਾਰੇ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਸ਼ੁਰੂ ਕਰਾਉਣ ਦੇ ਲਈ ਅਸੀਂ ਆਏ ਹੋਏ ਹਾਂ। ਸਭ ਤੋਂ ਪਹਿਲਾਂ ਜੋ ਜਾਖਲ ਲਹਿਰਾ ਰੋਡ ਹੈ, ਜਾਖਲ ਲਹਿਰਾ ਰੋਡ ਤੋਂ ਗੁਰਨੇ ਕਲਾਂ ਨੂੰ ਗੁਰਦੁਆਰਾ ਸਾਹਿਬ ਨੂੰ ਇੱਕ ਸੜਕ ਜਾਂਦੀ ਹੈ ਤੇ ਉਹ ਸੜਕ ਪਿਛਲੇ ਪੰਦਰਾਂ ਸਾਲ ਤੋਂ ਉੱਥੇ ਸੜਕ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ। ਲੋਕਾਂ ਦੀ ਵੱਡੇ ਸਮੇਂ ਤੋਂ ਮੰਗ ਸੀ ਕਿ ਉਹ ਸੜਕ ਅਠਾਰਾਂ ਫੁੱਟੀ ਬਣਾਈ ਜਾਵੇ। ਸੋ ਉਹ ਸੜਕ ਦਾ ਅੱਜ ਨੀਂਹ ਪੱਥਰ ਨਹੀਂ ਰੱਖਿਆ, ਕੰਮ ਸ਼ੁਰੂ ਕਰਾਇਆ। ਡੇਢ ਕਿਲੋਮੀਟਰ ਦੇ ਕਰੀਬ ਸੜਕ ਹੈ ਤੇ ਉਸ ਤੇ ਇੱਕ ਕਰੋੜ ਰੁਪਏ ਦੇ ਲਾਗੇ ਖਰਚ ਆਉਣਾ। ਉਹ ਸੜਕ ਹੈ ਜਿਹੜੀ, ਉਹ ਕੰਮ ਸ਼ੁਰੂ ਕਰਾਇਆ। ਇਸ ਤੋਂ ਬਿਨਾਂ ਗੁਰਨੇ ਕਲਾਂ ਤੋਂ ਰੇਲਵੇ ਸਟੇਸ਼ਨ ਤੱਕ ਉਹ ਕਰੀਬ ਸੱਠ ਲੱਖ ਰੁਪਏ ਦਾ ਕੰਮ ਉਹ ਸੀ, ਉਹ ਵੀ ਸ਼ੁਰੂ ਕਰਾਇਆ ਅੱਜ। ਤੇ ਹੁਣ ਮੈਂ ਲੇਹਲ ਕਲਾਂ ਪਿੰਡ ਦੇ ਵਿੱਚ ਪਹੁੰਚਿਆ। ਲੇਹਲ ਕਲਾਂ ਤੋਂ ਪਟਾਲ ਖੁਰਦ ਤੱਕ ਇਹ ਵੀ ਦੋਹਾਂ ਪਿੰਡਾਂ ਦੀ ਮੰਗ ਸੀ, ਵੱਡੀ ਮੰਗ ਸੀ। ਇਹ ਵੀ ਸਾਢੇ ਤਿੰਨ ਕਿਲੋਮੀਟਰ ਸੜਕ ਹੈ ਜਿਹੜੀ, ਇਹ ਦਸ ਫੁੱਟ ਚੌੜੀ ਸੀ, ਕਿਉਂਕਿ ਜ਼ਮਾਨਾ ਇਹ ਆ ਗਿਆ ਵੀ ਦਸ ਫੁੱਟ ਚੌੜੀ ਦਾ ਸਮਾਂ ਰਿਹਾ ਨਹੀਂ। ਸੋ ਇਹ ਸੜਕ ਹੈ ਜਿਹੜੀ ਅਠਾਰਾਂ ਫੁੱਟ ਚੌੜੀ ਕਰਨੀ ਹੈ, ਉਹਦਾ ਵੀ ਨੀਂਹ ਪੱਥਰ ਨਹੀਂ ਰੱਖਿਆ, ਕੰਮ ਸ਼ੁਰੂ ਹੋ ਰਿਹਾ। ਸੋ ਇਸ ਸੜਕ ਤੇ ਇੱਕ ਕਰੋੜ ਅਠਾਸੀ ਲੱਖ ਰੁਪਇਆ ਖਰਚਾ ਨਾ। ਇਸ ਤੋਂ ਬਿਨਾਂ ਲੇਹਲ ਕਲਾਂ ਪਿੰਡ ਦੇ ਵਿੱਚ ਹੀ ਵੱਖ-ਵੱਖ ਧਾਰਮਿਕ ਸਥਾਨਾਂ ਨੂੰ, ਵੱਖ-ਵੱਖ ਜਿਹੜੀਆਂ ਸੜਕਾਂ ਜਿਹੜੀਆਂ ਪਿੰਡ ਦੇ ਅੰਦਰ ਨੇ, ਉਹ ਕਰੀਬ ਸੱਠ ਲੱਖ ਰੁਪਏ ਦੀ ਲਾਗਤ ਦੇ ਨਾਲ, ਤੇ ਇੱਕ ਗੁਰਦੁਆਰਾ ਸਾਹਿਬ ਤੋਂ ਅੰਦਰਲੇ ਪਾਸੇ ਨੂੰ ਸੜਕ ਆਉਂਦੀ ਹੈ, ਸੜਕ ਛੋਟੀ ਹੈ, ਉਹ ਸੜਕ ਵੀ ਕਰੀਬ ਢਾਈ ਕਰੋੜ ਰੁਪਏ ਦੀਆਂ ਜਿਹੜੀਆਂ ਸੜਕਾਂ ਨੇ ਉਹ ਲੇਹਲ ਕਲਾਂ ਦੇ ਵਿੱਚ ਅੱਜ ਸ਼ੁਰੂ ਹੋਣ ਜਾ ਰਹੀਆਂ ਨੇ। ਇਸ ਤੋਂ ਬਾਅਦ ਮੈਂ ਮੂਨਕ ਜਾਣਾ ਤੇ ਖਨੌਰੀ ਜਾਣਾ। ਮੂਨਕ ਤੇ ਖਨੌਰੀ ਜੋ ਹੈ, ਉੱਥੇ ਅਸੀਂ ਪੀਣ ਵਾਲੇ ਪਾਣੀ ਦਾ ਨਹਿਰੀ ਪਾਣੀ ਨੂੰ ਟਰੀਟ ਕਰਕੇ ਉਹ ਪਾਣੀ ਦੋਹੇ ਸ਼ਹਿਰਾਂ ਨੂੰ ਸਪਲਾਈ ਕਰਨਾ। ਅੱਜ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਦੋਹੇ ਸ਼ਹਿਰਾਂ ਦੇ ਵਿੱਚ ਪਹਿਲਾਂ ਪਾਈਪ ਪਾਉਣੇ ਨੇ, ਜਿਹੜੇ ਪੀਣ ਵਾਲੇ ਪਾਣੀ ਦੇ ਪਾਈਪ ਪਾਉਣੇ ਨੇ, ਉਹਦਾ ਟੈਂਡਰ ਅਲੱਗ ਹੋਇਆ, ਪੰਜ ਕਰੋੜ ਰੁਪਏ ਦੇ ਕਰੀਬ ਟੈਂਡਰ ਹੈ ਉਹ। ਤੇ ਦੋਹਾਂ ਸ਼ਹਿਰਾਂ ਦੇ ਵਿੱਚ ਹਰ ਘਰ ਨੂੰ, ਕੋਈ ਘਰ ਨਹੀਂ ਰਹਿਣ ਦੇਣਾ, ਭਾਵੇਂ ਕਿਤੇ ਦਸ ਘਰ ਨੇ ਭਾਵੇਂ ਵੀਹ ਘਰ ਨੇ, ਹਰ ਘਰ ਨੂੰ ਜਿਹੜਾ ਪਾਣੀ ਦਾ ਪਾਈਪ ਪਾਉਣਾ, ਉਹਦਾ ਕੰਮ ਅਸੀਂ ਸ਼ੁਰੂ ਕਰਵਾਉਣਾ ਉੱਥੇ। ਇਸ ਤੋਂ ਬਾਅਦ ਇਹ ਦੋਵੇਂ ਜਿਹੜੇ ਪ੍ਰੋਜੈਕਟ ਨੇ ਪੱਚੀ ਕਰੋੜ ਦੇ ਪ੍ਰੋਜੈਕਟ ਨੇ, ਪਾਈਪਾਂ ਦਾ ਟੈਂਡਰ ਅਲੱਗ ਹੋ ਗਿਆ। ਇਸ ਤੋਂ ਬਾਅਦ ਵਾਟਰ ਟਰੀਟਮੈਂਟ ਪਲਾਂਟ ਹੈ ਜਿਹੜਾ, ਉਹਦਾ ਟੈਂਡਰ ਹੋਣਾ ਤੇ ਉਹ ਕੰਮ ਪਾਈਪਾਂ ਤੋਂ ਬਾਅਦ ਉਹ ਸ਼ੁਰੂ ਕਰਵਾ ਦੇਣਾ ਉੱਥੇ।
ਟੋਟਲ ਪ੍ਰੋਜੈਕਟ ਕਿੰਨੇ ਕਰੋੜ ਰੁਪਏ?
ਅੱਜ ਜਿਹੜੇ ਕੀਤੇ ਜਾ ਰਹੇ ਆ?
ਜਿਹੜੇ ਅੱਜ ਜਿਹਦਾ ਪਾਈਪਾਂ ਦੀ ਲਾ ਲਈ, ਉਹਨਾਂ ਦੀ ਟੋਟਲ ਪ੍ਰੋਜੈਕਟ ਤਾਂ ਪੱਚੀ ਚੌਵੀ ਕਰੋੜ ਦੇ ਹੋ ਗਏ ਉਹ, ਪਰ ਅੱਜ ਪਾਈਪਾਂ ਦੇ ਨੇ ਜਿਹੜੇ ਉਹ ਪੰਜ ਕਰੋੜ ਦੇ, ਇੱਥੇ ਢਾਈ ਕਰੋੜ, ਕਰੀਬ ਚਾਰ ਕਰੋੜ ਰੁਪਈਏ ਦਾ ਜਿਹੜਾ ਉਹ ਸੜਕਾਂ ਦਾ ਕੰਮ ਹੈ ਉਹ ਸ਼ੁਰੂ ਹੋਣ ਜਾ ਰਿਹਾ ਇੱਥੇ, ਜਿਹੜੀ ਅੱਜ ਦੀ ਤਾਰੀਖ ਦਾ ਹੈ।
ਲਗਾਤਾਰ ਜਿਹੜੇ ਜੀ ਨੀਂਹ ਪੱਥਰ ਰੱਖੇ ਜਾ ਰਹੇ ਨੇ, ਕੰਮ ਹਲਕੇ ਦੇ ਵਿੱਚ ਬਹੁਤ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਵੀ ਲੋਕਾਂ ਦਾ?
ਦੇਖੋ, ਨੀਂਹ ਪੱਥਰ ਧਰੇ ਜਾ ਰਹੇ ਨੇ। ਵੈਸੇ ਨੀਂਹ ਪੱਥਰਾਂ ਦਾ ਇੱਕ ਇਤਿਹਾਸ ਅਜਿਹਾ ਰਿਹਾ ਕਿ ਨੀਂਹ ਪੱਥਰਾਂ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਕਹਿੰਦਾ ਜੇ ਪਿਛਲੀਆਂ ਸਰਕਾਰਾਂ ਦੇ ਨੀਂਹ ਪੱਥਰ ਇਕੱਠੇ ਕਰ ਲਈਏ, ਕਹਿੰਦਾ ਇੱਕ ਮੈਡੀਕਲ ਕਾਲਜ ਬਣ ਜਾਊਗਾ। ਉਹ ਗੱਲ ਸਹੀ ਸੀ। ਆ ਜਦੋਂ ਮੈਂ ਗੁਰਨੇ ਨੀਂਹ ਪੱਥਰ ਧਰਨ ਗਿਆ ਤੇ ਉੱਥੇ ਲੋਕਾਂ ਮੈਨੂੰ ਕਿਹਾ ਸੀ, ਕਹਿੰਦੇ ਜੀ ਦੋ ਹਜ਼ਾਰ ਬਾਰਾਂ 'ਚ ਵੀ ਨੀਂਹ ਪੱਥਰ ਧਰਿਆ ਗਿਆ ਸੀ। ਸੋ ਉਹ ਸੜਕ ਜਿਹਦਾ ਦੋ ਹਜ਼ਾਰ ਬਾਰਾਂ ਦੇ ਵਿੱਚ ਨੀਂਹ ਪੱਥਰ ਧਰਿਆ ਗਿਆ ਸੀ, ਇਹ ਕਹਿ ਕੇ ਕਿ ਸੜਕ ਬਣੂਗੀ, ਤੇਰਾਂ ਸਾਲ ਤਾਂ ਅੱਜ ਹੋ ਗਏ, ਕਈ ਸਰਕਾਰਾਂ ਆਈਆਂ ਤੇ ਅਸੀਂ ਸੜਕ ਸ਼ੁਰੂ ਕਰਾਈ ਹੈ। ਅਸੀਂ ਜਿੰਨੇ ਨੀਂਹ ਪੱਥਰ ਧਰੇ ਆ, ਅਸੀਂ ਨਾਲ ਦੀ ਨਾਲ ਕੰਮ ਸ਼ੁਰੂ ਕਰਾਇਆ, ਔਰ ਲੋਕਾਂ ਦੀ ਇਸ ਗੱਲ ਤੇ ਤਸੱਲੀ ਹੈ, ਕਿਉਂਕਿ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਇਹ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹ ਨਿਸ਼ਚਾ ਕੀਤਾ ਹੋਇਆ ਹੈ ਕਿ ਅਸੀਂ ਕੋਈ ਡਰਾਮੇਬਾਜ਼ੀ ਨਹੀਂ ਕਰਨੀ, ਅਸੀਂ ਕੋਈ ਫਰਾਡ ਨਹੀਂ ਕਰਨਾ ਲੋਕਾਂ ਦੇ ਨਾਲ। ਅਸੀਂ ਜੋ ਕੰਮ ਕਰਨਾ ਹੈ ਹਕੀਕਤ 'ਚ ਕਰਨਾ ਹੈ, ਲੋਕਾਂ ਦੇ ਹਿੱਤਾਂ ਦੇ ਲਈ ਕਰਨਾ ਹੈ। ਜੋ ਕੁਝ ਵੀ ਕੀਤਾ ਉਹ ਵੀ ਇੱਕ ਇਤਿਹਾਸ ਬਣ ਗਿਆ, ਬਿਨਾਂ ਭੇਦਭਾਵ ਤੋਂ ਕੀਤਾ। ਸੋ ਇਸ ਕਰਕੇ ਅਸੀਂ ਨੀਂਹ ਪੱਥਰ ਨਹੀਂ ਸਾਰੇ ਅੱਜ ਜਿਹੜੇ।